ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ। ਅੱਜ ਤੁਹਾਡੇ ਸਾਹਮਣੇ ਗੁਰਦਾਸਪੁਰ ਸ਼ਹਿਰ ਦੀ ਖਬਰ ਸਾਂਝੀ ਕਰਨ ਜਾ ਰਹੇ ਹਾਂ, ਜਿੱਥੇ ਥਾਣਾ ਗੁਰਦਾਸਪੁਰ ਦੇ SHO Gurmeet Singh ਅਤੇ ਉਹਨਾਂ ਦੀ ਟੀਮ ਵਿੱਚ ਸ਼ਾਮਿਲ police ਅਧਿਕਾਰੀਆਂ ਅਤੇ ਐਸਐਸ ਦੇ ਜਵਾਨਾਂ ਦੀ ਮੁਸਤੈਦੀ ਅਤੇ ਤੁਰੰਤ ਕਾਰਵਾਈ ਨਾਲ ਸ਼ਹਿਰ ਵਿੱਚ ਇੱਕ ਵੱਡਾ ਨੁਕਸਾਨ ਹੋਣ ਤੋਂ ਟਲ ਗਿਆ। ਹੋਇਆ ਇੰਜ ਕਿ ਸ਼ਹਿਰ ਦੇ ਮੱਛੀ ਮਾਰਕੀਟ ਵਿੱਚ ਇੱਕ ਪਕੌੜੇ ਬਣਾਉਣ ਵਾਲੀ ਦੁਕਾਨ ਵਿੱਚ ਅੱਗ ਲੱਗ ਗਈ, ਜੋ ਦੇਖਦੇ ਹੀ ਦੇਖਦੇ ਫੈਲਣੀ ਸ਼ੁਰੂ ਹੋ ਗਈ ਅਤੇ ਉਸ ਦੇ ਨਾਲ ਦੀ ਦੁਕਾਨ ਅਤੇ ਬਿਜਲੀ ਦੀਆਂ ਤਾਰਾਂ ਨੂੰ ਵੀ ਚਪੇਟ ਵਿੱਚ ਲੈ ਲਿਆ ਸੀ। ਪਰ SHO Gurmeet Singh ਅਤੇ ਉਸ ਦੀ ਟੀਮ ਅਤੇ ਐਸਐਸ ਦੇ ਜਵਾਨ ਜੋ ਮੌਕੇ ਤੇ ਮੌਜੂਦ ਸਨ ਨੇ ਤੁਰੰਤ ਕਾਰਵਾਈ ਕਰਦਿਆਂ ਖੁਦ ਦੁਕਾਨ ਵਿੱਚ ਬਾਲਟੀਆਂ ਭਰ-ਭਰ ਕੇ ਪਾਣੀ ਪਾਉਣਾ ਸ਼ੁਰੂ ਕਰ ਦਿੱਤਾ। ਗੁਰਮੀਤ ਸਿੰਘ ਇਸ ਮੌਕੇ ਦੁਕਾਨ ਵਿੱਚੋਂ ਆਪਣੀ ਜਾਨ ਜੋਖਿਮ ਵਿੱਚ ਪਾ ਕੇ ਗੈਸ ਸਿਲੰਡਰ ਕੱਢ ਕੇ ਲੈ ਜਾਂਦੇ ਵੇਖੇ ਗਏ। fire ਬ੍ਰਿਗੇਡ ਦੇ ਪਹੁੰਚਣ ਤੋਂ ਪਹਿਲਾਂ SHO, police ਅਧਿਕਾਰੀਆਂ ਅਤੇ ਐਸਐਸ ਦੇ ਜਵਾਨਾਂ ਵੱਲੋਂ ਸਥਿਤੀ ਤੇ ਕਾਫੀ ਹੱਦ ਤੱਕ ਕਾਬੂ ਪਾ ਲਿਆ ਗਿਆ ਸੀ। fire ਬ੍ਰਿਗੇਡ ਨੇ ਪਹੁੰਚ ਕੇ ਅੱਗ ਨੂੰ ਪੂਰੀ ਤਰ੍ਹਾਂ ਬੁਝਾ ਦਿੱਤਾ। ਦੱਸ ਦਈਏ ਕਿ ਨੇੜੇ ਹੀ ਇੱਕ ਪੇਂਟ ਦੀ ਦੁਕਾਨ ਤੇ ਅੱਗ ਦੀ ਚਿੰਗਾਰੀ ਵੀ ਪੈ ਜਾਂਦੀ ਤਾਂ ਵੱਡਾ ਨੁਕਸਾਨ ਹੋ ਜਾਣਾ ਸੀ। SHO Gurmeet Singh ਦੀ ਹਿੰਮਤ ਦੀ ਸ਼ਹਿਰ ਵਿੱਚ ਸ਼ਲਾਘਾ ਹੋ ਰਹੀ ਹੈ। ਜਾਣਕਾਰੀ ਦਿੰਦਿਆਂ ਮਛਲੀ ਮਾਰਕੀਟ ਦੇ ਦੁਕਾਨਦਾਰ ਰਿਸ਼ੂ ਨੇ ਦੱਸਿਆ ਕਿ ਦੁਕਾਨ ਤੇ ਗੈਸ ਤੇ ਪਕੌੜੇ ਬਣਾਉਂਦੇ ਸਮੇਂ ਬੋਰੀ ਨੂੰ ਅੱਗ ਲੱਗ ਗਈ, ਜੋ ਦੇਖਦੇ ਹੀ ਦੇਖਦੇ ਫੈਲਣੀ ਸ਼ੁਰੂ ਹੋ ਗਈ ਅਤੇ ਉਸਨੇ ਨਾਲ ਵਾਲੀ ਦੁਕਾਨ ਨੂੰ ਵੀ ਚਪੇਟ ਵਿੱਚ ਲੈ ਲਿਆ। ਅੱਗ ਇੰਨੀ ਤੇਜ਼ ਸੀ ਕਿ ਬਿਜਲੀ ਦੀਆਂ ਤਾਰਾਂ ਤੱਕ ਵੀ ਪਹੁੰਚ ਗਈ ਅਤੇ ਤੇਜ਼ੀ ਨਾਲ ਫੈਲ ਰਹੀ ਸੀ ਕਿ ਬਾਟਾ ਚੌਂਕ ਵਿੱਚ ਆਪਣੀ ਟੀਮ ਅਤੇ ਐਸਐਸ ਦੇ ਜਵਾਨਾਂ ਨਾਲ ਚੈਕਿੰਗ ਕਰ ਰਹੇ ਥਾਣਾ ਸਿਟੀ ਗੁਰਦਾਸਪੁਰ ਦੇ SHO Gurmeet Singh ਨੂੰ ਇਸ ਦੀ ਖਬਰ ਮਿਲ ਗਈ। ਪਤਾ ਲੱਗਦਿਆਂ ਹੀ ਉਹ ਤੁਰੰਤ ਮੌਕੇ ਤੇ ਪਹੁੰਚੇ ਅਤੇ ਖੁਦ ਬਾਲਟੀਆਂ ਭਰ ਕੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕਰਨ ਲੱਗ ਪਏ। police ਅਧਿਕਾਰੀ ਅਜੇ ਕੁਮਾਰ, ਬਨਾਰਸੀ ਲਾਲ, ਗੁਰਮੁਖ ਸਿੰਘ ਸੋਹਲ ਅਤੇ ਐਸਐਸ ਦੇ ਜਵਾਨਾਂ ਨੇ fire ਬ੍ਰਿਗੇਡ ਦੇ ਪਹੁੰਚਣ ਤੱਕ ਕਾਫੀ ਹੱਦ ਤੱਕ ਅੱਗ ਫੈਲਣ ਤੋਂ ਰੋਕ ਲਈ ਅਤੇ SHO Gurmeet Singh ਨੇ ਖੁਦ ਗੈਸ ਦਾ ਸਿਲੰਡਰ ਆਪਣੀ ਜਾਨ ਜੋਖਿਮ ਵਿੱਚ ਪਾ ਕੇ ਦੁਕਾਨ ਵਿੱਚੋਂ ਬਾਹਰ ਕੱਢਿਆ। ਰਹਿੰਦੀ ਸਹਿੰਦੀ ਕਸਰ fire ਬ੍ਰਿਗੇਡ ਨੇ ਪਹੁੰਚ ਕੇ ਪੂਰੀ ਕਰ ਦਿੱਤੀ ਅਤੇ ਕੁਝ ਹੀ ਮਿੰਟਾਂ ਵਿੱਚ ਅੱਗ ਤੇ ਪੂਰੀ ਤਰ੍ਹਾਂ ਨਾਲ ਕਾਬੂ ਪਾ ਲਿਆ ਗਿਆ। ਦਿਖਾਉਂਦੇ ਹਾਂ ਤੁਹਾਨੂੰ ਮੌਕੇ ਤੇ ਹੋਈ ਪੂਰੀ ਗੱਲਬਾਤ।
ਅਚਾਨਕ ਇੱਕ ਬਣਾਉਂਦਾ ਪਿਆ ਸੀਗਾ ਤੇ ਉਹ ਜਿਹੜਾ ਬਰਨਰ ਮੈਨੂੰ ਲੱਗਦਾ ਬਰਨਰ ਜਾਂ ਲੂਜ਼ ਆ ਜਾਂ ਗੱਲਬਾਤ ਹੈਗੀ ਆ ਜਾਂ ਕੋਈ ਪਾਈਪ ਲੂਜ਼ ਹੋਣੀ ਆ, ਉਹਨੂੰ ਅੱਗ ਫੜ ਲਈ ਆ। ਅੱਗ ਫੜ ਲਈ ਆ ਤੇ ਇੱਕਦਮ ਜਿਸ ਤਰ੍ਹਾਂ ਬੰਦਾ ਸ਼ਸ਼ਪੰਚ ਪੈ ਜਾਂਦਾ ਨਾ, ਉਹਨੂੰ ਬੁਝਾਉਣ ਦਾ ਆਈਡੀਆ ਨਹੀਂ ਹੁੰਦਾ ਜਾਂ ਤਰੀਕਾ ਨਹੀਂ ਯਾਦ ਹੁੰਦਾ, ਉਹ ਤਰ੍ਹਾਂ ਘਬਰਾ ਗਏ ਨੇ। ਜਾਂ ਜਦੋਂ ਪਹਿਲਾਂ ਦੱਸਦੇ ਨੇ ਕਿ ਬੋਰੀ ਪਾ ਦਿਓ ਜਾਂ ਇਸ ਤਰ੍ਹਾਂ ਕਰ ਦਿਓ, ਪਾਣੀ ਸੁੱਟਣ ਲੱਗ ਪਏ। ਪਾਣੀ ਨਾਲ ਗੈਸ ਦੇ ਅੱਗ ਕਦੀ ਪਾਣੀ ਨਾਲ ਨਹੀਂ ਬੁਝਦੀ, ਠੀਕ ਹੈ ਜੀ। ਇਸ ਪਾਣੀ ਨਾਲ ਕਦੀ ਨਹੀਂ ਬੁਝਦੀ ਗੈਸ ਆ। ਇਹ ਪਾਣੀ ਸੁੱਟਣ ਲੱਗ ਪਏ ਨੇ। ਫਿਰ ਥਾਣੇਦਾਰ ਸਾਹਿਬ ਆਏ ਨੇ, ਇਹਨਾਂ ਨੇ ਸਾਰਿਆਂ ਪਾਣੀ ਸੁੱਟਿਆ, ਬੋਰੀਆਂ ਸੁੱਟੀਆਂ ਨੇ। ਤੇ ਇਹ ਹੈ ਕਿ ਜਿਹੜੀ ਇੱਕ ਹੋਰ ਦੁਕਾਨ ਨੂੰ ਅੱਗ ਲੱਗਦੀ ਹੈ। ਮੈਨੂੰ ਵੀ ਨੇ ਕਿਹਾ ਸ਼ਟਰ ਬੰਦ ਕਰੋ ਕਿ ਮੇਰਾ ਕੰਮ ਸਾਰਾ ਤੇਲ ਦਾ, ਪੇਂਟ ਦਾ ਕੰਮ ਆ, ਆਇਲ ਦਾ ਕੰਮ ਆ। ਜੇ ਬਾਲਟੀਆਂ ਚੁੱਕੀਆਂ ਇਹਨਾਂ ਨੇ, ਹਾਂ ਵੀ ਸਾਰਾ ਤੇਲ ਦਾ ਕੰਮ ਹੀ। ਜੇ ਰੱਬ ਨਾ ਕਰੇ ਇੱਧਰ ਨੂੰ ਉੱਧਰ ਗਈ ਹੈ, ਜੇ ਇੱਧਰ ਜਾਂਦੀ ਹੈ ਤਾਂ ਤੇਲ ਵਾਲਾ ਸਾਰਾ ਤੇਲ ਅੰਦਰ ਤੇਲ ਸੀ ਸਾਡੇ ਕੋਲ। ਓਏ ਆਪ ਪਾਣੀ ਚੁੱਕ ਕੇ ਬਾਲਟੀਆਂ, ਆਪ ਬਾਲਟੀਆਂ ਭਾਈ ਚੁੱਕੀਆਂ ਇਹਨਾਂ ਦੇ ਸਟਾਫ ਨੇ, ਆਪ ਬਾਲਟੀਆਂ ਚੁੱਕੀਆਂ, ਆਪ ਚੁੱਕ ਚੁੱਕ ਪਾਉਂਦੇ ਰਹੇ ਨੇ। ਇਹਨਾਂ ਵਰਗੇ ਸਾਹਿਬ ਦੇ ਬਹੁਤ ਘੱਟ ਲੱਭਦੇ ਨੇ ਕਿਤੇ, ਜਿਹੜੇ ਆਪ ਨਹੀਂ ਤਾਂ ਆਮ ਹੁਕਮ ਦਿੰਦੇ ਚਲੋ ਚਲੋ ਚਲੋ। ਇਹ ਅੱਗੇ ਲੱਗੇ ਨੇ, ਫੇਰ ਬਾਕੀ ਸਟਾਫ ਚ ਨਾਲ ਤੁਰ ਪਿਆ।
ਆਪ ਇਹਨਾਂ ਨੇ ਆ ਕੇ ਪੈਪ ਫੜੀ ਆ, ਆਪ ਇਹਨਾਂ ਅੱਗ ਬੁਝਾਉਣ ਡੇ ਸੀ।
ਲੀਡ ਕੀਤਾ ਇਹਨਾਂ ਨੇ।
ਸਿਲੰਡਰ ਵੀ ਲੈ ਕੇ ਗਏ ਅੱਗ ਦਾ ਕੱਢ ਕੇ।
ਸਿਲੰਡਰ ਆਪ ਹੀ ਇਹਨਾਂ ਨੇ ਖਿੱਚਿਆ, ਬਾਹਰ ਨੂੰ ਕੱਢਿਆ। SHO ਸਾਹਿਬ ਦੀ ਬੜੀ ਬਹਾਦਰੀ ਹੈ ਇਹਨਾਂ ਦੀ, ਬਹੁਤ ਬਹਾਦਰੀ ਹੈ ਇਹਨਾਂ ਦੀ। ਸਾਡੇ ਗੁਰਦਾਸਪੁਰ ਦੀ ਜਿੰਨੀ ਵੀ police ਹੈਗੀ ਹੈ ਨਾ, ਸਾਰੇ ਜਿਹੜੀ ਆ ਓਕੇ ਆ ਬਿਲਕੁਲ।
ਦੇਖੋ ਜੀ, ਅੱਜ ਆਪਣੀ ਮੱਛੀ ਮਾਰਕੀਟ ਵਿੱਚ ਦੁਕਾਨ ਆ ਜੀ ਦਹੀਂ ਭੱਲਿਆਂ ਵਾਲੀ, ਨਾਲ ਸਾਡੇ ਗਵਾਂਢੀ ਆ ਆਪਣੇ ਮਹਾਜਨ ਟੀ ਸਟਾਲ ਵਾਲੇ, ਇਹਨਾਂ ਦੇ ਸਿਲੰਡਰ ਨੂੰ ਨਾ ਇੱਕ ਨੈਚੁਰਲੀ ਅੱਗ ਪੈ ਗਈ ਸਰ। ਉਸ ਤੋਂ ਬਾਅਦ ਜਦੋਂ ਅੱਗ ਪਈ ਤੇ ਮੈਨੂੰ ਘਰੋਂ ਕਿਸੇ ਤੋਂ ਤੇ ਕਿਸੇ ਮੁੰਡੇ ਦਾ ਫੋਨ ਆਇਆ ਕਿ ਤੁਹਾਡੀ ਦੁਕਾਨ ਨੂੰ ਵੀ ਅੱਗ ਪੈ ਗਈ ਆ। ਤੇ ਸਰ ਅਸੀਂ fire ਬ੍ਰਿਗੇਡ ਵਾਲਿਆਂ ਨੂੰ ਸੱਦਿਆ ਵਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। SHO ਸਾਹਿਬ ਵੀ ਮੌਕੇ ਤੇ ਇੱਥੇ ਹਾਜ਼ਰ ਹੋ ਗਏ ਆ। ਖਾਸ ਕਰਕੇ fire ਬ੍ਰਿਗੇਡ ਵਾਲਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਮੌਕੇ ਤੇ ਆਣ ਕੇ ਸਾਰੀ ਸਥਿਤੀ ਜਿਹੜੀ ਆ ਸਾਂਭ ਲਈ ਆ ਤੇ ਜ਼ਿਆਦਾ ਨੁਕਸਾਨ ਨਹੀਂ ਹੋਇਆ। ਫਿਰ ਵੀ ਚਲੋ ਥੋੜ੍ਹੀ ਬਹੁਤੀ ਮਤਲਬ ਕਿ ਸਿਲੰਡਰ ਨੂੰ ਅੱਗ ਪੈਣ ਨਾਲ ਸਾਡਾ ਸਮਾਨ। SHO ਸਾਹਿਬ ਦਾ ਬਹੁਤ ਜੀ, ਗੁਰਮੀਤ ਸਿੰਘ ਜੀ ਅੱਗੇ ਵੀ ਸਾਡੀ ਦਿਨ ਰਾਤ ਜਦੋਂ ਇਹਨਾਂ ਨੂੰ ਫੋਨ ਕਰੀਦਾ ਵਾ, ਦਿਨ ਰਾਤ ਸੇਵਾ ਵਿੱਚ ਹਾਜ਼ਰ ਆ। ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਇਹਨਾਂ ਦੀ ਟੀਮ ਦਾ ਅਜੇ ਜੀ ਹੋਣਾ ਜਿਹੜੇ ਆਪਣੇ ਟ੍ਰੈਫਿਕ ਇੰਚਾਰਜ ਹੈਗੇ, ਇਹਨਾਂ ਦਾ ਵੀ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੂੰ ਮੌਕੇ ਤੇ ਇੱਥੇ ਆਣ ਕੇ ਇਹਨਾਂ ਨੇ ਜਿਹੜੀ ਆ ਸਥਿਤੀ ਸਾਂਭੀ ਆ ਔਰ ਇਹਨਾਂ ਨੇ fire ਬ੍ਰਿਗੇਡ ਤੋਂ ਵੀ ਆਉਣ ਤੋਂ ਪਹਿਲਾਂ ਇਹਨਾਂ ਨੇ ਜਿਹੜਾ ਵਾ ਉਹ ਆਪਣਾ ਮੌਕਾ ਸਾਂਭ ਲਿਆ ਵਾ।
ਲੱਗਦਾ ਵੀ ਜਿਹੜਾ ਅੱਗ ਲੱਗੀ ਹੈ।
ਇਹ ਜੀ ਮੱਛੀ ਮਾਰਕੀਟ ਆ ਜੀ ਗੁਰਦਾਸਪੁਰ ਦੀ, ਤੇ ਅਸੀਂ ਬਾਟਾ ਚੌਂਕ ਦੇ ਵਿੱਚ ਜਿਸ ਤਰ੍ਹਾਂ ਅੱਜ ਨਾ ਸਾਡਾ ਸੀਗਾ 6 ਤੋਂ ਲੈ ਕੇ 10 ਵਜੇ ਤੱਕ ਮਾਰਕੀਟ ਦੀ ਚੈਕਿੰਗ ਕਰਨੀਆਂ ਸੀ ਜੀ, ਜਿੱਦਾਂ ਭੀੜ ਭਾੜ ਵਾਲੀਆਂ ਜਿੰਨੇ ਵੀ ਹੈਗੇ ਏਰੀਏ। ਤੇ ਸਾਨੂੰ ਜਦੋਂ ਅਸੀਂ ਸਾਹਮਣੇ ਇੱਥੋਂ ਲੰਘ ਰਹੇ ਸੀ ਤੇ ਵੇਖਿਆ ਦੁਕਾਨ ਤੇ ਅੱਗ ਲੱਗ ਗਈ, ਤੇ ਜਿੱਥੇ ਅਸੀਂ ਦਵਾ ਦਵਾ ਕੋਸ਼ਿਸ਼ ਕਰਕੇ ਪਹਿਲਾਂ ਤਾਂ ਬਾਲਟੀਆਂ ਨਾਲ ਪਾਣੀ ਬੁਝਾਇਆ ਤੇ ਨਾਲ ਹੀ fire ਬ੍ਰਿਗੇਡ ਵਾਲਿਆਂ ਨੂੰ ਫੋਨ ਕਰਤਾ ਤੇ ਬਿਜਲੀ ਬੋਰਡ ਨੂੰ ਵੀ ਫੋਨ ਕਰਕੇ ਬੱਤੀ ਬੰਦ ਕਰਵਾਈ ਜਿਹੜੀ ਬਿਜਲੀ ਇਲੈਕਟ੍ਰੀਸਿਟੀ। ਤੇ ਫਿਰ ਮੈਂ ਨਾਲ fire ਬ੍ਰਿਗੇਡ ਪਹੁੰਚ ਗਈ ਤੇ ਜਿਹੜਾ ਸਿਲੰਡਰ ਸੀ ਉਹਨੂੰ ਮੈਂ ਖਿੱਚ ਕੇ ਮੁੜ ਕੇ ਲੈ ਗਿਆ ਸੀ ਬਾਹਰ ਦੁਕਾਨ ਚੋਂ ਕੱਢ ਕੇ। ਤੇ ਫਿਰ ਹੁਣ ਜਿਹੜੀ ਆ ਅੱਗ ਹੁਣ fire ਬ੍ਰਿਗੇਡ ਵੀ ਆ ਗਈ ਆ ਤੇ ਅੰਡਰ ਕੰਟਰੋਲ ਆ ਜੀ।
ਅੱਗ ਲੱਗੀ ਕਿਦਾਂ ਜੀ, ਕੀ ਕਾਰਨ ਜੀ?
ਇਹ ਜੀ ਉੱਥੇ ਇਹਨਾਂ ਦਾ ਜਿਹੜਾ ਕੱਢ ਰਹੇ ਸੀ ਪਕੌੜੇ ਵਾਲੀ ਦੁਕਾਨ ਹੈ ਮੋਟੂ ਤੇ ਮੋਨੂ ਦੀ, ਤੇ ਉੱਥੇ ਉਹ ਇੱਕ ਬੋਰੀ ਜੀ ਸੀ, ਉਹਨੂੰ ਅੱਗ ਲੱਗੀ ਤੋਂ ਯਕਦਮ ਹੀ ਫੜ ਗਈ, ਜੋ ਤੇਲ ਲੱਗੇ ਪਿਆ ਸੀ ਤੇ ਉਹਨੂੰ ਅੱਗ ਫੜ ਗਈ। ਜਲ ਸਿਲੰਡਰ ਨੂੰ ਅੱਗ ਲੱਗੀ, ਜਿਹੜਾ ਸਿਲੰਡਰ ਅਸੀਂ ਬਾਹਰ ਲਿਆਂਦਾ ਜੀ ਕੱਢ ਕੇ ਹੁਣ ਜੀ।
ਅੱਗ ਸਿਲੰਡਰ ਵੀ ਲੱਗੀ ਜੀ? ਤੁਸੀਂ ਆਪਣੀ ਜਾਨ ਜੋਖਮ ਵਿੱਚ ਪਾ ਕੇ ਤੇ ਜਿਹੜਾ ਸਿਲੰਡਰ ਲੈ ਕੇ ਗਏ ਹੋ, ਜੇ ਫਟ ਜਾਂਦਾ ਤਾਂ ਫੇਰ?
ਵੇਖੋ ਜੀ, ਹੁਣ ਨਹੀਂ ਤਾਂ ਫਿਰ ਬਾਕੀ ਪਬਲਿਕ ਸੀ ਇੱਥੇ, ਉਹਨਾਂ ਦਾ ਬੱਚੇ ਸੀ, ਇਹ ਸਾਰੀ ਦੁਨੀਆ ਸੀ, ਤੇ ਨੁਕਸਾਨ ਹੋ ਜਾਂਦਾ ਜੀ। ਹੋਰ ਕੋਈ ਤਾਂ ਉਹਨੂੰ ਨੁਕਸਾਨ ਬਚਾਉਣ ਵਾਸਤੇ ਤਾਂ ਸਾਰੇ police ਦਾ ਕੰਮ ਆ ਜੀ ਇਹ ਕਰਨਾ। ਵੇਖੋ ਜੀ, ਦੱਸੋ ਮੇਰਾ ਕੰਮ ਸੀ, ਮੈਂ ਪਹਿਲਾਂ ਸਭ ਤੋਂ ਪਹਿਲਾਂ ਇਹ ਹੁੰਦਾ ਵਾ ਵੀ ਜਿਹੜਾ ਸੀਨੀਅਰ ਉਹ ਜਾ ਕੇ ਜਾਉਂਦਾ ਜਿੰਨੇ ਵੀ ਅੱਗ ਬੁਝਾ ਸਕਦੇ। ਬਾਕੀ ਵੀ ਸਾਰੇ ਜਿੰਨੇ ਵੀ ਸਾਡੇ ਮੁਲਾਜ਼ਮ ਸੀ, ਉਹਨਾਂ ਨੇ ਕੋਸ਼ਿਸ਼ ਕਰਕੇ ਅੱਗ ਨੂੰ ਬੁਝਾਉਣ ਦੀ ਬਹੁਤ ਬਹੁਤ ਕੋਸ਼ਿਸ਼ ਕੀਤੀ, ਸਾਰੇ ਜਿੰਨੇ ਵੀ ਮੁਲਾਜ਼ਮ। ਈਵਨ ਸਾਡੀ ਜਿਹੜੀ ਅੱਜ SSG team ਆ, ਉਹਨਾਂ ਨੇ ਬੜਾ ਸਾਡੇ ਨਾਲ ਸਾਥ ਦਿੱਤਾ। ਗੁਰਮੁਖ ਸਿੰਘ ਜੀ ਆ, ਆਪਣੇ ਜਿੰਨੇ ਵੀ ਹੈਗੇ ਨੇ ਸੋਹਲ ਹੁਣੀ ਨੇ, ਸਾਰਿਆਂ ਨੇ ਇਹਨਾਂ ਨਾਲ ਸਾਥ ਦੇ ਕੇ ਅੱਗ ਨੂੰ ਬੁਝਾਇਆ ਜੀ।
ਸਰ, ਦੇਖਿਆ ਗਿਆ ਕਿ ਬਾਲਟੀਆਂ ਭਰ ਭਰ ਕੇ ਆਪ ਖੁਦ ਤੁਸੀਂ ਪਾਣੀ ਦਾ।
ਹਾਂਜੀ, ਫਿਰ ਜੀ ਲਾਗੇ ਮੱਛੀ ਮਾਰਕੀਟ ਪਾਰਟੀ ਪਰ ਜਿੰਨਾ ਵੀ ਹੋ ਸਕਿਆ ਵੀ ਹਾਂ ਅੱਗ ਤੇ ਛੇਤੀ ਕਾਬੂ, ਤੇ ਸ਼ੁਕਰ ਆ ਵੀ ਕਾਬੂ ਪੈ ਗਿਆ। ਇੱਕ ਦੁਕਾਨ ਨੂੰ ਹੀ ਅੱਗ ਲੱਗੀ, ਨਹੀਂ ਤਾਂ ਨਾਲ ਦੀ ਸਾਰੀਆਂ ਦੁਕਾਨਾਂ ਨੂੰ ਅੱਗ ਫੜ ਸਕਦੀ ਸੀ ਜੀ।